40 ਲੱਖ ਦਾ ਬਿਆਨਾ ਕਰਵਾਉਣ ਤੋਂ ਬਾਅਦ ਵੀ ਨਹੀਂ ਮਿਲੀ ਪ੍ਰਾਪਰਟੀ, ਇਨਸਾਫ ਲੈਣ ਲਈ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ ਇਹ ਵਿਅਕਤੀ। ਪੀੜਤ ਵਿਅਕਤੀ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਲਾਈ ਇਨਸਾਫ ਦੀ ਗੁਹਾਰ। ਦੂਜੀ ਧਿਰ ਨੇ ਆਪਣੇ ਤੇ ਲਾਏ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ। ਖਬਰ ਤਰਨਤਾਰਨ ਦੀ ਹੈ, ਜਿੱਥੇ ਕਿ ਵਿਧਾਨ ਸਭਾ ਹਲਕਾ ਪੱਟੀ ਦੀ ਵਾਰਡ ਨੰਬਰ 5 ਦੇ ਵਿੱਚ ਰਹਿਣ ਵਾਲੇ ਵਿਅਕਤੀ ਸਤਨਾਮ ਸਿੰਘ ਨੇ ਆਪਣੀ ਹੱਡਬੀਤੀ ਦੱਸਦੇ ਕਿਹਾ ਕਿ 2016 ਦੇ ਵਿੱਚ ਉਸਨੇ ਸੁਖਦੇਵ ਸਿੰਘ ਵਾਸੀ ਪੱਟੀ ਤੋਂ 1 ਕਰੋੜ 20 ਲੱਖ ਰੁਪਏ ਦੀ ਇੱਕ ਪ੍ਰਾਪਰਟੀ ਖਰੀਦੀ ਸੀ ਤੇ ਇਹ ਪ੍ਰਾਪਰਟੀ ਸ਼ੇਖ ਹਸਪੀਟਲ ਸੀ, ਜਿਸ ਦਾ ਬਿਆਨਾ ਉਸਨੇ 40 ਲੱਖ ਰੁਪਏ ਉਸ ਨੂੰ ਪਹਿਲਾਂ ਹੀ ਦੇ ਦਿੱਤਾ, ਜਿਸ ਤੋਂ ਬਾਅਦ ਸੁਖਦੇਵ ਸਿੰਘ ਨੇ ਉਸ ਤੋਂ ਬਿਨਾਂ ਪੁੱਛੇ ਰਜਿਸਟਰੀ ਕਿਸੇ ਹੋਰ ਨੂੰ ਦੇ ਦਿੱਤੀ, ਉਸ ਦਾ ਪੈਸਾ ਵਾਪਸ ਵੀ ਨਹੀਂ ਕੀਤਾ ਤੇ ਫਿਰ ਬਗੈਰ ਕਹੇ ਪੁੱਛੇ ਕਿਸੇ ਹੋਰ ਨੂੰ ਰਜਿਸਟਰੀ ਦੇਣ ਤੋਂ ਬਾਅਦ 2018 ਦੇ ਵਿੱਚ ਪ੍ਰਾਪਰਟੀ ਲੈਣ ਵਾਲੇ ਪਰਵਿੰਦਰ ਸਿੰਘ ਬੱਬੂ ਅਤੇ ਵਿਵੇਕ ਕੁਮਾਰ ਗੋਲਡੀ ਨਾਲ ਇੱਕ ਸਮਝੌਤਾ ਵੀ ਹੋਇਆ, ਜਿਸ ਦੇ ਵਿੱਚ ਪਰਵਿੰਦਰ ਸਿੰਘ ਅਤੇ ਵਿਵੇਕ ਕੁਮਾਰ ਗੋਲਡੀ ਨੇ ਕਿਹਾ ਕਿ ਅਸੀਂ ਪੈਸੇ ਵਾਪਸ ਨਹੀਂ ਦੇ ਸਕਦੇ, ਪਰ ਤੀਜੇ ਹਿੱਸੇ ਦਾ ਥਾਂ ਤੈਨੂੰ ਦੇ ਦੇਵਾਂਗੇ। ਪਰ ਉਸ ਤੋਂ ਬਾਅਦ ਇਹ ਵਿਅਕਤੀ ਵੀ ਮੁੱਕਰ ਗਿਆ ਅਤੇ ਹੁਣ ਇਹ ਵਿਅਕਤੀ ਨਾ ਤਾਂ ਮੇਰਾ ਪੈਸਾ ਵਾਪਸ ਕਰ ਰਿਹਾ ਹੈ ਅਤੇ ਨਾ ਹੀ ਮੈਨੂੰ ਕੋਈ ਜ਼ਮੀਨ ਮਿਲ ਰਹੀ ਹੈ। ਸੁਣੋ ਇਸ ਮੌਕੇ ਪੀੜਤ ਸਤਨਾਮ ਸਿੰਘ ਦਾ ਹੋਰ ਕੀ ਕੁਝ ਕਹਿਣਾ ਰਿਹਾ।
ਕੀ ਨਾ ਬਾਈ ਤੁਹਾਡਾ?
ਸਤਨਾਮ ਸਿੰਘ ਭੁੱਲਰ, ਵਾਰਡ ਨੰਬਰ 5 ਜੀ।
ਕਿਹੜਾ ਪਿੰਡ?
ਪੱਟੀ ਸ਼ਹਿਰ ਦੇ ਰਹਿਣ ਵਾਲਾ, ਵਾਰਡ ਨੰਬਰ 5।
ਕੀ ਮਸਲਾ ਕੀ ਆ ਜਿਹੜਾ ਰਜਿਸਟਰੀਆਂ ਤੇ ਇੰਤਕਾਲ ਵਿਖਾਉਣ ਦਾ ਇਹਦਾ?
ਸਰਦਾਰ ਜੀ, ਮੇਰਾ ਮਸਲਾ ਇਹ ਆ ਵੀ ਮੈਂ ਪ੍ਰਾਪਰਟੀ ਖਰੀਦੀ ਸੀ, ਹਸਪਤਾਲ ਸੀਗਾ ਸੇਖੋਂ, ਤੇ ਉਹਦੇ ਪਰ ਲਿਆ ਸੀ ਆਪਣਾ, ਖਰੀਦਿਆ 40 ਲੱਖ ਰੁਪਈਆ ਬਿਆਨਾ ਦਿੱਤਾ ਸੀ।
ਕਦੋਂ ਲਿਆ ਇਹ?
ਇਹ 2016 ਚ 7ਵੇਂ ਮਹੀਨੇ 'ਚ।
ਕਿੰਨੇ ਚ ਖਰੀਦਿਆ ਸੀ ਇਹ?
ਇਹ ਆਪਾਂ ਇੱਕ ਵੀਹ 'ਚ, 1 ਕਰੋੜ 20 ਲੱਖ ਦਾ।
ਠੀਕ ਹੈ ਜੀ।
40 ਲੱਖ ਬਿਆਨਾ ਦਿੱਤਾ ਹੈ ਸੁਖਦੇਵ ਸਿੰਘ ਨੂੰ।
ਉਹ 2 ਮਹੀਨਿਆਂ ਬਾਅਦ ਇਹਨਾਂ ਰਜਿਸਟਰੀ ਸੁਖਦੇਵ ਸਿੰਘ ਤੋਂ ਕਰਾ ਲਈ, ਭੂਸ਼ਣ ਦੇ ਮੁੰਡੇ ਨੇ, ਵੇਖ ਕੁਮਾਰ ਬੱਬੂ।
ਮਤਲਬ ਕਿ ਬਿਆਨਾ ਤੁਹਾਨੂੰ ਕੀਤਾ ਤਾਂ ਰਜਿਸਟਰੀ ਕਿਤੇ ਹੋਰ ਕਰਤੀ?
ਰਜਿਸਟਰੀ ਹੋਰ ਕਿਤੇ ਪਾਰਟੀ ਨੂੰ ਕਰਤੀ 2 ਮਹੀਨਿਆਂ ਬਾਅਦ।
ਕਿਹੜੀ ਪਾਰਟੀ ਨੂੰ ਕੀਤੀ?
ਪਰਮਿੰਦਰ ਸਿੰਘ ਬੱਬੂ ਤੇ ਵਿਵੇਕ ਕੁਮਾਰ ਗੋਲਡੀ।
ਹਾਂਜੀ। ਕਿੰਨੇ ਚਿਰ ਬਾਅਦ ਕੀਤੀ ਸੀ?
2 ਮਹੀਨਿਆਂ ਬਾਅਦ, 2 ਮਹੀਨੇ ਦੇ ਵਿੱਚ ਵਗਦਾ।
ਤੇ ਉਸ ਤੋਂ ਬਾਅਦ ਕਾਰਵਾਈ ਨਹੀਂ ਕੀਤੀ ਤੁਸੀਂ?
ਉਦੋਂ ਬਾਅਦ ਮੈਂ ਕਾਰਵਾਈ ਕੀਤੀ, ਮੈਨੂੰ ਪਤਾ ਲੱਗਾ, ਮੈਂ ਸਟੇਅ ਲੈ ਲਿਆ। ਸਟੇਅ ਮੇਰਾ ਚੱਲਦਾ ਰਿਹਾ 2018 ਤੱਕ, ਬਿਲਡਿੰਗ ਬੰਦ ਰਹੀ ਸਾਰੀ। ਜੋ ਇਹ ਸਮਾਨ ਲਾਹ ਕੇ ਲੈ ਗਏ ਸਟੇਅ ਹੋਏ ਤੋਂ ਜਾ ਕੇ, ਜੋ ਵੀ ਸਮਾਨ ਜਿੰਨਾ ਬਿਲਡਿੰਗ ਦੇ ਵਿੱਚ ਮੈਡੀਕਲ ਸਾਰਾ ਕੁਛ ਕੱਢ ਕੇ ਲੈ ਗਏ। ਕੱਢ ਕੇ ਲਿਜਾ ਕੇ ਬਾਅਦ 'ਚ ਇਹਨਾਂ ਮੇਰੇ ਨਾਲ 18 'ਚ ਰਾਜੀਨਾਮਾ ਕਰ ਲਿਆ ਪੰਚਾਇਤੀ ਬਹਿ ਕੇ ਕੋਰਟ ਦੇ ਵਿੱਚ।
ਕਿਹੜੇ ਕਿਹੜੇ ਬੰਦੇ ਨੇ ਕੀਤਾ ਇਹ ਰਾਜੀਨਾਮਾ?
ਪ੍ਰਵਿੰਦਰ ਸਿੰਘ ਨੇ ਤੇ ਵਿਵੇਕ ਕੁਮਾਰ ਨੇ।
ਠੀਕ ਹੈ।
ਤੇ ਪੰਚਾਇਤੀ ਕੀਤਾ, ਫਿਰ ਕੋਰਟ ਦੇ ਵਿੱਚ ਇਹਨਾਂ ਬਿਆਨ ਦਿੱਤੇ ਆ।
ਕੀ ਦਿੱਤਾ ਹੈ ਬਿਆਨ ਜੀ?
ਬਿਆਨ ਦਿੱਤਾ ਵੀ ਤੀਜੇ ਹਿੱਸੇ ਦੀ ਪ੍ਰਾਪਰਟੀ ਜਿਹੜੀ ਅਸੀਂ ਇਹਨੂੰ ਦੇਵਾਂਗੇ, ਦੋ ਹਿੱਸੇ ਸਾਡੇ, ਰਜਿਸਟਰੀ ਕਰਵਾ ਕੇ ਇੰਤਕਾਲ ਕਰਵਾ ਕੇ ਦੇਵਾਂਗੇ।
ਅੱਛਾ, ਜਿਹਦੇ ਨਾਲ ਬਿਆਨਾ ਆਇਆ ਸੀ ਉਹਨੂੰ ਵੀ ਵਿੱਚ ਆਪਦੇ ਭਰੋਸੇ ਲੈ ਕੇ ਤੁਹਾਡੇ?
ਹਾਂਜੀ, ਉਹਨੂੰ ਤਾਂ ਬਾਹਰ ਹੀ ਕਰਤਾ ਨਾ ਇਹਨਾਂ ਮੁੜ ਕੇ, ਉਹਨੂੰ ਕੇਸ ਤੋਂ ਉਹਦੇ 'ਤੇ ਵੀ ਅਜੇ ਲੱਗਾ ਨਾਲ ਹੀ।
ਠੀਕ। ਤੇ ਹੁਣ ਕੀ ਮੰਗ ਕੀ ਕਰਦੇ ਜੀ?
ਮੰਗ ਮੈਂ ਪ੍ਰਸ਼ਾਸਨ ਤੋਂ ਕਰਦਾ, ਮੈਂ ਬਹੁਤ ਧੱਕੇ ਧੋੜੇ ਖਾ ਚੁੱਕਾ, ਮੇਰੀ ਕੋਈ ਸੁਣਾਈ ਨਹੀਂ ਹੋਈ। ਮੈਂ ਬਹੁਤ ਜ਼ਿਆਦਾ ਦੁਖੀ ਹੋ ਚੁੱਕਾ। ਮੈਂ ਬੜੇ ਜ਼ਿਆਦਾ ਚਿੱਠੀਆਂ ਪਾਈਆਂ DGP ਨੂੰ, ਮੁੱਖ ਮੰਤਰੀ ਨੂੰ, CM ਨੂੰ, ਸਾਹਿਬ ਨੂੰ, ਸਾਰਿਆਂ ਨੂੰ। ਭਗਵੰਤ ਮਾਨ ਤੋਂ ਮੈਂ ਮੰਗ ਕਰਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਨਾਲ ਬਹੁਤ ਧੱਕਾ ਹੋਇਆ ਪਿਆ। ਹੁਣ ਸਟੇਅ ਹੋਇਆ ਹਾਈ ਕੋਰਟ ਦਾ, ਸਟੇਅ ਹੋਏ ਤੋਂ ਵੀ ਲੈਂਟਰ ਪੈ ਗਿਆ ਜੀ। ਇਹ ਨਹੀਂ ਰੁਕੇ, ਧੱਕੇਸ਼ਾਹੀ ਕਰਨ ਡਏ, ਉਲਟੋ ਧਮਕੀਆਂ ਦਿੰਦੇ, ਜੇ ਦਰਖਾਸ਼ਾਂ ਦਿੱਤੀਆਂ ਤੂੰ ਕੁਛ ਦਿੱਤਾ ਤੇ ਅਸੀਂ ਤੇਰਾ ਵੇਖਾਂਗੇ ਤੈਨੂੰ, ਮੇਰੇ ਪਰਿਵਾਰ ਨੂੰ ਤੇ ਮੈਨੂੰ ਧਮਕੀਆਂ ਦਿੰਦੇ ਆ ਜੀ। ਮੇਰੇ ਨਾਲ ਬਹੁਤ ਧੱਕਾ ਹੋਣ ਡਿਆ। ਪੰਜਾਬ ਸਰਕਾਰ ਜਿਹੜੀ ਹੈ, ਮੈਂ ਬੇਨਤੀ ਕਰਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ। ਭਗਵੰਤ ਮਾਨ ਸਾਹਿਬ ਜੀ, ਮੈਂ ਬੇਨਤੀ ਕਰਦਾ ਤੇਰੀ ਸਰਕਾਰ ਆ, ਤੂੰ ਇਨਸਾਫ ਦਵਾ ਮੈਨੂੰ। ਧੱਕਾ ਕੋਰਟ ਦੇ ਆਰਡਰਾਂ ਤੋਂ ਸਟੇਅ ਹੋਏ ਤੋਂ ਵੀ ਲੈਂਟਰ ਪਾ ਕੇ ਕੰਮ ਅਜੇ ਵੀ ਕੰਮ ਚੱਲਣ ਡਿਆ ਜੀ। ਮੌਕੇ 'ਤੇ ਆਣ ਕੇ ਵੇਖ ਲਓ ਭਾਵੇਂ। ਪ੍ਰਸ਼ਾਸਨ ਨੂੰ ਬਹੁਤ ਵਾਰ ਕਹਿ ਚੁੱਕਿਆ, ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ ਸਰ।
ਨਾ ਪੈਸੇ ਵਾਪਸ ਦਿੰਦੇ ਨੇ ਨਾ ਪ੍ਰਾਪਰਟੀ?
ਕੁਛ ਨਹੀਂ, ਨਾ ਸਰ ਪੈਸੇ ਨਾ ਕੁਛ। ਮੈਨੂੰ ਕੋਈ ਐਗਰੀਮੈਂਟ ਵਿਖਾਉਣ ਵੀ ਮੈਨੂੰ ਕਿੱਥੇ ਪੇਮੈਂਟ ਦਿੱਤੀ, ਕੀ ਰਾਜੀਨਾਮਾ ਕੀਤਾ ਮੈਨੂੰ।
ਤੇ ਡਾਕੂਮੈਂਟ ਸਾਰੇ ਓਰੀਜਨਲ ਨੇ ਤੁਹਾਡੇ ਕੋਲ?
ਰੀਜਨਲ ਹੈ ਜੀ ਸਰ।
ਤੇ ਉਸ ਦੇ ਬਾਅਦ ਵੀ ਕੋਈ ਸੁਣਵਾਈ ਨਹੀਂ ਹੁੰਦੀ?
ਨਹੀਂ, ਕੋਈ ਸੁਣਾਈ ਨਹੀਂ ਹੋਈ। ਮੈਂ ਤਾਂ ਚਿੱਠੀਆਂ ਪਾ ਪਾ ਕੇ ਵੀ ਹਾਰ ਹੋ ਚੁੱਕਾ, ਮੇਰਾ ਕੋਈ ਸੁਣਾਈ ਨਹੀਂ। ਹੁਣ ਚਿੱਠੀਆਂ ਪਾਈਆਂ ਨੂੰ 9ਵੇਂ ਮਹੀਨੇ 7 ਤਰੀਕ ਦੀਆਂ ਪਾਈਆਂ, ਹਜੇ ਤੱਕ ਕੋਈ ਜਵਾਬ ਨਹੀਂ ਮਿਲਿਆ। ਫਿਰ ਜਦੋਂ ਮੈਂ ਲੈਂਟਰ ਰੋਕਣ ਗਿਆ, ਉਦੋਂ ਲੈਂਟਰ ਪੈਣ ਡਿਆ, ਮੈਂ ਰੋਕਣ ਵਾਸਤੇ ਪ੍ਰਸ਼ਾਸਨ ਨੂੰ ਕਿਹਾ, 112 'ਤੇ ਕਾਲ ਕੀਤੀ, 112 ਵਾਲੇ ਆਏ ਆ, ਉਹ 2 ਮਿੰਟ ਅੱਧਾ ਘੰਟਾ ਰੁਕੇ, ਉਹ ਤੋਂ ਬਾਅਦ 2 ਘੰਟੇ ਬਾਅਦ ਇਹਨਾਂ ਲੈਂਟਰ ਪਾ ਤਾ ਜੀ ਹਸਪਤਾਲ ਦੇ ਉੱਤੇ ਸਾਰੇ।
ਨਾ ਭਾਜੀ ਆਪਣੇ?
ਵਿਵੇਕ ਕੁਮਾਰ।
ਅੱਛਾ ਭਾਈ, ਇੱਕ ਸਤਨਾਮ ਸਿੰਘ ਵਿਅਕਤੀ, ਉਹਨਾਂ ਤੁਹਾਡੇ ਦੇ ਦੋਸ਼ ਲਾਏ ਨੇ ਕਿ ਉਹਨਾਂ ਦੀ ਜ਼ਮੀਨ ਦੇ ਵਿੱਚ ਜਿਹੜੀ ਉਹਨਾਂ ਨੇ 40 ਲੱਖ ਰੁਪਏ ਦਾ ਬਿਆਨਾ ਕਰਵਾਇਆ ਸੀ, ਉਹਨਾਂ ਤੋਂ ਤੁਸੀਂ ਪਹਿਲਾਂ ਤਾਂ ਰਜਿਸਟਰੀ ਕਰਵਾ ਲਈ, ਬਿਆਨਾ ਉਹਨਾਂ ਨੂੰ ਕਰਤਾ, ਰਜਿਸਟਰੀ ਤੁਹਾਨੂੰ ਹੋ ਗਈ। ਜਿਸ ਤੋਂ ਬਾਅਦ ਤੁਹਾਡਾ ਉਹਨਾਂ ਦੇ ਨਾਲ ਫੈਸਲਾ ਹੋਇਆ ਸੀ ਕਿ ਜਾਂ ਤਾਂ ਅਸੀਂ ਜ਼ਮੀਨ ਦੇਵਾਂਗੇ ਤੇ ਜਾਂ 40 ਲੱਖ ਰੁਪਈਆ ਵਾਪਸ ਦੇਵਾਂਗੇ। ਨਾ ਤਾਂ ਉਹ ਕਹਿੰਦੇ ਕਿ ਜ਼ਮੀਨ ਹੀ ਦਿੱਤੀ ਆ ਤੇ ਨਾ ਹੀ ਪੈਸਾ ਕੋਈ ਵਾਪਸ ਦਿੱਤਾ, ਤੇ ਹੁਣ ਅੱਗੇ ਧੱਕੇ ਨਾਲ ਜ਼ਮੀਨ ਵੇਚ ਦਿੱਤੀ ਗਈ ਹੈ। ਕੀ ਮਾਮਲਾ ਕੀ ਹੈ ਜੀ?
ਸਰ, ਪਹਿਲੀ ਗੱਲ ਤੇ ਇਹ ਆ ਵੀ ਉਹ ਜ਼ਮੀਨ ਦਾ ਕੋਈ ਮਾਲਕ ਨਹੀਂਗਾ, ਨਾ ਸਾਡਾ ਉਹਦੇ ਨਾਲ ਕੋਈ ਚੱਕਰ ਆ।
ਅਸੀਂ ਤੇ ਜਿਹੜੀ ਜਗ੍ਹਾ ਤੇ ਉਹ ਗੱਲ ਕਰਦਾ ਵਾ, ਉਹ ਸੁਖਦੇਵ ਸਿੰਘ ਤੋਂ ਲਈ ਸੀ, ਉਹਦੇ ਕੋਲ ਰਜਿਸਟਰੀ ਕਰਾਈ ਸੀ। ਇਹਦਾ ਉਹਦੇ ਨਾਲ ਕੋਈ ਚੱਕਰ ਹੋਵੇ ਤਾਂ ਅਸੀਂ ਕਹਿ ਨਹੀਂ ਸਕਦੇ ਉਹਦੇ ਨਾਲ ਕੋਈ ਇਹਦਾ ਚੱਕਰ ਹੈਗਾ ਹੈ। ਦੂਜੀ ਗੱਲ ਉਹ ਵੀ ਜਿਹੜਾ ਰਾਜੀਨਾਮਾ ਹੋਇਆ, ਉਹਦੇ ਅਸੀਂ ਇਹਨੂੰ ਜਿਹੜਾ ਕੋਈ ਹੋਇਆ ਸੀ, ਉਹਦੇ ਅਸੀਂ ਇਹਨੂੰ ਪੈਸੇ ਦੇ ਦਿੱਤੇ ਹੋਏ ਆ। ਕੋਰਟ ਦੇ ਵਿੱਚ ਫੈਸਲਾ ਹੋ ਗਿਆ ਵਾ, ਕੋਰਟ ਨੇ ਸਾਡੇ ਹੱਕ ਦੇ ਵਿੱਚ ਫੈਸਲਾ ਕਰ ਦਿੱਤਾ ਵਾ। ਤੇ ਉਹ ਜਿਹੜੀ ਜਗ੍ਹਾ ਦੀ ਗੱਲ ਕਰਦਾ, ਉਹ ਅਸੀਂ 5 ਸਾਲ ਪਹਿਲੋਂ ਦੀ ਗੱਲ ਆ, 5 ਸਾਲ ਪਹਿਲੋਂ ਅਸੀਂ ਉਹ ਜਗ੍ਹਾ ਵੇਚ ਦਿੱਤੀ ਹੈ, ਇਹਦੀ ਸਹਿਮਤੀ ਨਾਲ ਵੇਚੀ ਹੈ, ਇਹਨੂੰ ਇਹ ਪੈਸੇ ਦੇ ਦਿੱਤੇ ਹੋਏ ਆ।
ਉਹ ਕਹਿੰਦੇ ਕਿ ਜੇ ਪੈਸਾ ਕੋਈ ਦਿੱਤਾ ਤਾਂ ਉਹਦੀ ਲਿਖਤ ਸਾਨੂੰ ਸਰਕਾਰੀ ਵਿਖਾ ਦੇਣ।
ਨਹੀਂ, ਉਹ ਤਾਂ ਕੋਰਟ ਦੇ ਵਿੱਚ ਹੀ ਫੈਸਲਾ, ਕੋਰਟ ਦੇ ਵਿੱਚ ਹੀ ਲਿਖਤ ਲੱਗੀ ਹੋਈ ਹੈ ਕੋਰਟ ਦੇ ਵਿੱਚ।
ਤੇ ਜਿਹੜਾ ਹੁਣ ਅੱਗੇ ਜਿਹੜੀ ਤੁਹਾਡੇ ਲੋਕਾਂ ਵਿੱਚ ਗਈ, ਉਹ ਕਬਜ਼ਾ ਜਿਹੜਾ ਹੋਣ ਦਿਆ ਹੁਣ, ਉਹ ਧੱਕੇ ਨਾਲ ਹੋ ਰਿਹਾ ਕਿ ਮਾਲਕੀ?
ਨਹੀਂ ਜੀ ਨਹੀਂ, ਉਹ ਤਾਂ 5 ਸਾਲ ਹੋ ਗਏ ਜੀ ਉਸ ਗੱਲ ਨੂੰ ਜਗ੍ਹਾ ਵੇਚੀ ਨੂੰ, ਉਹ ਤੇ 5 ਸਾਲ ਹੋ ਗਏ ਕਬਜ਼ਾ ਉਹਨਾਂ ਦਾ ਵਾ।
ਤੁਹਾਡਾ ਕੀ ਕਹਿਣਾ ਕਿ ਜਿਹੜੇ ਦੋਸ਼ ਹੈ ਗਲਤ ਨੇ ਜੀ? ਬਿਲਕੁਲ।
ਬਿਲਕੁਲ ਗਲਤ ਹੈ ਜੀ, ਇਹ ਤੇ ਦੂਜੀ ਪਾਰਟੀ ਨਾਲ ਰਲਿਆ ਹੋਇਆ ਵਾ, ਰਲ ਕੇ ਤੇ ਸਾਡੇ ਤੇ ਨਜਾਇਜ਼ ਹਰਾਸਮੈਂਟ ਕਰਦਾ, ਝੂਠੀਆਂ ਵੀਡੀਓ ਪਾਉਂਦਾ।